ਗੇਟ ਬੰਦ ਕਰ ਦੋ।
ਗੱਲ ਇਹ ਆ ਕਿ ਨਾ ਲੱਡੂ ਹੁਣ ਉਹ ਚ ਬਣਾਉਂਦੇ ਆ ਕਿ ਜਿਹਦੇ ਵਿੱਚ ਕੱਖ ਆਪਾਂ ਪਾਉਣੇ ਆ। ਗੱਲ ਇਹ ਚ ਨਿਬੜੀ ਆ। ਬਾਬੀ ਕਹਿੰਦੀ ਕਿ ਇਹਨੂੰ ਵੀ ਪ੍ਰੈਂਕ ਕਰ ਵੀ ਮੈਨੂੰ ਪਾ ਲਊਗਾ ਉਹਦੇ।
ਸਾਡੇ ਤਾਂ ਸਾਰੀ ਦਾਲਾਂ ਦਾਲਾਂ ਹੁੰਦੀਆਂ ਨੇ।
ਸਤਿ ਸ਼੍ਰੀ ਅਕਾਲ, ਹੋਪ ਸੋ ਸਾਰੇ ਜਣੇ ਵਧੀਆ ਹੋਵੋਗੇ। Welcome back on our YouTube channel Australian Sidhu. ਅੱਜ ਆਪਾਂ ਵਲੌਗ ਦੀ ਸ਼ੁਰੂਆਤ ਸੀਗੀ ਜਿਹੜੀ ਦੁਪਹਿਰ ਤੋਂ ਲੱਗਾਂਗੇ ਕਰਨ, because ਪਹਿਲਾਂ ਜਿਹੜਾ ਸੀਗਾ ਮੈਂ ਅਸਾਈਨਮੈਂਟ ਬਣਾ ਰਹੀ ਸੀ। ਅੱਜ ਦੇ ਵਲੌਗ ਦੀ ਸ਼ੁਰੂਆਤ ਮੈਂ ਦੁਪਹਿਰੇ ਤਾਂ ਕੀਤੀ ਹੈ ਕਿਉਂਕਿ ਅੱਜ ਨਾ ਗੈਸਟ ਨੇ ਆਉਣਾ ਸੀ। ਸੋ ਉਹਦੇ ਲਈ ਮੈਂ ਕਿਚਨ ਦੇ ਵਿੱਚ ਜਿਹੜਾ ਸੀ ਸਮਾਨ ਵੀ ਕੁਝ ਚੀਜ਼ਾਂ ਬਣਾਉਣੀਆਂ ਸੀਗੀਆਂ। ਸੋ ਮੈਂ ਸੋਚਿਆ ਵੀ ਮੈਂ ਜਿਹੜਾ ਤੁਹਾਨੂੰ ਵੀ ਜਿਹੜਾ ਹੈਗਾ ਇਹ ਡਿਸ਼ਸ ਦਿਖਾਵਾਂ ਕਿ ਮੈਂ ਕਿਹੜੇ ਕਿਹੜੇ ਡਿਸ਼ ਬਣਾ ਰਹੀ ਹਾਂਗੀ। ਇਹ ਸਾਰੀ ਚੀਜ਼ਾਂ ਆਪਾਂ ਸ਼ੇਅਰ ਕਰਾਂਗੇ। ਚਲੋ ਫਿਰ ਆਪਾਂ ਮਿਲਦੇ ਹਾਂ ਕਿਚਨ 'ਚ।
ਸਭ ਤੋਂ ਪਹਿਲਾਂ ਮੈਂ ਛੋਲੇ ਨੇ ਜਿਹੜੇ ਉਹ ਕੱਢ ਦਿੰਨੀ ਆਂਗੀ, ਕਿਉਂਕਿ ਇਹ ਨਾ ਮੈਨੇ ਰਾਤ ਭਿਉਂ ਕੇ ਰੱਖੇ ਸੀ, ਸਵੇਰੇ ਮੈਂ ਇਹ ਬੋਇਲ ਕਰਤੇ ਸੀਗੇ। ਸੋ ਆਪਾਂ ਇਹਨਾਂ ਨੂੰ ਕੱਢ ਦਿੰਨੇ ਆ ਪਹਿਲਾਂ, ਕਿਉਂਕਿ ਮੈਨੂੰ ਕੁੱਕਰ ਚਾਹੀਦਾ ਸੀਗਾ। ਛੋਲੇ ਕੱਢਦੇ ਸਾਰ ਕੁੱਕਰ ਸਾਫ਼ ਕਰਕੇ ਮੈਂ ਆਲੂ ਬੋਇਲ ਹੋਣੇ ਰੱਖਤੇ ਸੀਗੇ ਤੇ ਮੈਂ ਕਿਹਾ ਵੀ ਆਲੂ ਰੱਖਦਾ ਪਹਿਲਾਂ, ਕਿਉਂਕਿ ਮੈਨੂੰ ਆਲੂ ਵੀ ਚਾਹੀਦੇ ਸੀਗੇ।
ਸਭ ਤੋਂ ਪਹਿਲਾਂ ਜਿਹੜਾ ਅਨੀਅਨ ਕੱਟ ਕੇ ਰੱਖ ਲਿਆ, ਫਿਰ ਤੜਕਾ ਲਾਵਾਂਗੇ ਇਸ ਕਰਕੇ।
ਨਾਲ ਦੀ ਨਾਲ ਮੈਂ ਕਿਚਨ ਦੀ ਸਫਾਈ ਸਟਾਰਟ ਕਰਤੀ ਸੀ, ਕਿਉਂਕਿ ਕਾਫੀ ਭਾਂਡੇ ਹੋ ਗਏ ਸੀਗੇ। ਮੈਂ ਕਿਹਾ ਵੀ ਪਹਿਲਾਂ ਨਾਲ ਨਾਲ ਉਹ ਫਟਾਫਟ ਸਾਫ਼ ਕਰਦਾ, ਕਿਉਂਕਿ ਫਿਰ ਇੱਦਾਂ ਜੇ ਹੋ ਜਾਂਦਾ ਨਾ ਵੀ ਫਿਰ ਸਿੰਕ ਭਰ ਜਾਂਦਾ, ਉਹ ਵਧੀਆ ਨਹੀਂ ਲੱਗਦਾ। ਸੋ ਆਪਾਂ ਫਟਾਫਟ ਭਾਂਡੇ ਮਾਂਜ ਕੇ ਨਾਲ ਦੀ ਨਾਲ ਜਿਹੜਾ ਆਪਾਂ ਚੀਜ਼ਾਂ ਬਣਾਉਣੀਆਂ ਸਟਾਰਟ ਕਰਦੇ ਆ, ਕਿਉਂਕਿ ਆਲਮੋਸਟ ਜਿਹੜੇ ਉਹਦੀ ਪਹਿਲੀ ਪ੍ਰੈਪਰੇਸ਼ਨ ਉਹ ਮੈਂ ਸਾਰੀ ਕਰ ਲਈ ਹੈਗੀ। ਮੈਂ ਜੋ ਜੋ ਵੀ ਚੀਜ਼ਾਂ ਬਣਾ ਰਹੀ ਹਾਂ, ਜੇ ਤੁਹਾਨੂੰ ਉਹਨਾਂ ਦੀ ਫੁੱਲ ਰੈਸਪੀ ਚਾਹੀਦੀ ਹੋਈ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਫੁੱਲ ਰੈਸਪੀ ਦੀ ਵੀਡੀਓ ਅਲੱਗ ਤੋਂ ਪਾ ਦਾਂਗੇ। ਆਟਾ ਗੁੰਨਣ ਤੋਂ ਬਾਅਦ ਆਪਾਂ ਮਸਾਲਾ ਦੇਖਿਆ ਜਿਹੜਾ ਕਿ ਆਪਾਂ ਪਹਿਲਾਂ ਰੱਖਿਆ ਹੋਇਆ ਸੀਗਾ ਤੇ ਉਹ ਕਾਫੀ ਵਧੀਆ ਬਣ ਗਿਆ ਸੀ। ਉਹਦੇ ਵਿੱਚ ਮੈਂ ਆਲੂ ਪਾਤੇ, ਕਿਉਂਕਿ ਆਲੂ ਮੈਂ ਹਮੇਸ਼ਾ ਪਹਿਲਾਂ ਪਾਉਂਦੀ ਹੁੰਦੀ ਹਾਂ। ਆਲੂ ਪਹਿਲਾਂ ਪਾਉਣ ਨਾਲ ਨਾ ਸਬਜ਼ੀ ਬਹੁਤ ਗਾੜ੍ਹੀ ਬਣਦੀ ਹੈਗੀ। ਤੇ ਥੋੜ੍ਹਾ ਜਿਹਾ ਇਹਨਾਂ ਨੂੰ ਰਝਾ ਦਾਂਗੇ। ਉਸ ਤੋਂ ਬਾਅਦ ਸਬਜ਼ੀ ਪ੍ਰੈਪ ਕਰਨ ਤੋਂ ਬਾਅਦ ਦੂਜੀ ਚੀਜ਼ ਹੈ ਜਿਹੜੀ ਉਹ ਬਣਾਉਣੀ ਆ। ਸਬਜ਼ੀ ਆਪਣੀ ਬਣ ਜਾਣੀ ਆ ਹੁਣ। ਤੇ ਇੱਧਰ ਆਪਾਂ ਬਣਾਉਣੇ ਸਟਾਰਟ ਕਰਤੇ ਸੀਗੇ ਆਲੂ ਪੈਟੀ, ਤੇ ਮੈਂ ਕਿਹਾ ਵੀ ਪਹਿਲਾਂ ਆਲੂ ਪੈਟੀ ਵੀ ਨਾਲ ਦੀ ਨਾਲ ਬਣਾ ਕੇ ਰੱਖਦਾ, ਕਿਉਂਕਿ ਸਾਰੀ ਪ੍ਰੈਪ ਇੱਕ ਵਾਰੀ ਪਹਿਲਾਂ ਹੋ ਜੂਗੀ ਤਾਂ ਫਿਰ ਜ਼ਿਆਦਾ ਬੈਟਰ ਹੈਗਾ।
ਲਓ ਜੀ, ਗਗਨ ਕਹਿੰਦੀ ਨਾਲ ਨਾਲ ਬਣਾਉਂਗਾ ਮੈਂ ਕਸਟਰਡ ਤੇ ਨਾਲ ਨਾਲ ਚੱਲਣਗੀਆਂ ਰੋਟੀਆਂ। ਤੇ ਗਗਨ ਨੇ ਪੈਟੀ ਕਰਤੇ ਰੈਡੀ, ਆਲਮੋਸਟ ਰੈਡੀ।
ਬਣਾਉਣਾ ਪਕਾਉਣਾ ਰਹਿ ਗਿਆ ਪੈਟੀਆਂ।
ਹੂੰ।
ਜਿਹੜਾ ਮੇਨ ਤਿਆਰ ਕਰਤਾ ਤੇ ਉਹ ਸਾਰਾ ਉਹ ਕਰਤਾ। ਬਾਕੀ ਸਬਜ਼ੀ ਬਣ ਗਈ, ਸੈਲਡ ਟਾਈਮ ਤੇ ਕੱਟ ਦੂੰਗੀ ਕਿਉਂਕਿ ਫਿਰ ਨਹੀਂ ਕਾਲਾ ਹੋ ਜਾਂਦਾ।
ਸਹੀ ਗੱਲ ਆ।
1.25 ਸਰਫ ਤੇ ਜਲਦੀ।
ਅਜੇ ਆਪਾਂ ਨੇ ਕੱਟਣੀ ਆ ਦਾੜ੍ਹੀ, ਮਾੜੀ ਮਾੜੀ ਸੈਟਿੰਗ ਕਰ ਲਾਂਗੇ, ਅੱਧੀ ਪਾ ਲਾਂਗੇ।
ਮੈਨੂੰ ਪੇਪਰ ਦੇ ਹੁਣ ਇਹਨੇ ਮੈਂ ਉੱਬਲ ਜੂ।
ਪੇਪਰ ਨੇ ਕੰਫਿਊਜ਼ ਕਰ ਸਕਦੇ ਨੇ। ਮੈਂ ਚਿੱਟਾ ਪੇਪਰ ਕਿਹੜਾ ਗਗਨ ਅੱਜ ਕੱਲ੍ਹ ਉਹ ਕਹਿੰਦੇ ਆ, ਐਡਵਾਂਸ ਚ ਵਗ ਜਾਂਦੇ ਸੀ ਫਿਰ। ਗੋਲੀ ਵਾਲੇ ਵੀ ਗੱਲ
ਮੈਨੂੰ ਸੁੱਝੀ ਨਹੀਂ ਰਿਹਾ ਸੀ, ਮੈਂ ਨੈਪਕਿਨ ਲਿਆ।
ਠੀਕ ਹੈ। ਪਹਿਲੀ ਰੋਟੀ ਹੈਗੀ ਹੈ ਸੁੱਖੇ ਦੀ, ਦੂਜੀ ਬਣਾਉਣੀ ਕਹਿੰਦੇ ਜੱਗੇ ਜੱਟ ਦੀ, ਸਾਹਲ ਵਾਲੇ ਜੱਗੇ ਜੱਟ ਦੀ।
ਮੈਂ ਤਾਂ ਨਹੀਂ ਹਲੇ ਤੱਕ ਕਿਹਾ ਜੱਗੇ।
ਕਿਹਨੂੰ? ਜੱਗੇ ਨੂੰ ਕਹਿ ਦਿੱਤਾ।
ਤੇ ਹੁਣ ਆਪਾਂ ਕਰ ਦਿਆਂਗੇ ਕਲੀਨਿੰਗ ਬਾਥਰੂਮ ਤੇ ਨਹਾ ਨੂਹ ਕੇ ਫਿਰ ਬਸ ਰੈਡੀ ਹੋ ਜਾਵਾਂਗੇ।
ਗਗਨ ਨੇ ਬਣਾਤੀ ਰੋਟੀ ਕਸਟਰਡ ਲਈ, ਖੀਰ ਲਈ ਹੈਗੇ ਬਦਾਮ, ਕਸਟਰਡ ਆਲਮੋਸਟ ਹੋ ਗਿਆ ਰੈਡੀ। ਉਧਰ ਮੰਮੀ ਨੇ ਚਾਹ, ਹਾਂ, ਚਾਹ ਪੀਣੀ ਆ।
ਚਾਹ ਨੂੰ ਟਾਈਮ ਲੱਗ
ਅੱਗੇ ਪਿੱਛੇ ਉਹਨਾਂ ਦੇ ਸਬਜ਼ੀ ਦੇ ਵਿੱਚ ਚੱਲਾਂਗੇ ਤਾਂ।
ਨਹੀਂ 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 ਪਾਉਂਦਾ ਤੇ ਮੈਂ ਦੇਖਦੀ ਹਾਂ ਥੋੜੀ ਕਿ ਰੋਟੀ ਜ਼ਿਆਦਾ।
ਓਕੇ। ਉਹ ਸਾਡਾ ਟੈਡੀ ਝਾਕ ਰਿਹਾ ਵੀ ਕੀ ਹੋ ਰਿਹਾ ਬਾਹਰਲਾ ਮੌਸਮ। ਮੈਂ ਬਾਹਰ ਮੌਸਮ ਦਾ ਕੇ ਆਉਂਦਾ, ਥੋੜਾ ਚਾਹ ਦੇ। ਲੋ ਜੀ, ਮੌਸਮ ਹੋ ਗਿਆ ਪੂਰਾ ਘੈਂਟ, ਨਾ ਮੀਂਹ ਨਾ ਜ਼ਿਆਦਾ ਧੁੱਪ। ਉੱਥੇ ਬਹਿ ਕੇ ਕਰਾਂਗੇ ਹੁਣ ਮੈਚ, ਉੱਥੇ ਚੱਲਣਗੇ ਫਿਰ।
ਲਓ ਜੀ, ਸੈਲਡ ਵੀ ਆਪਾਂ ਨੇ ਬਣਾ ਤਾ ਤੇ ਹੁਣ ਆਪਾਂ ਲਾਂਗੇ ਰਾਇਤਾ ਬਣਾਉਣ। ਬਾਕੀ ਸਾਰਾ ਸਮਾਨ ਰੈਡੀ ਹੈ, ਹੁਣ ਬਸ ਪਹਿਲਾਂ ਆਪਾਂ ਦਹੀਂ ਬਣਾ ਲਈਏ। ਸੈਲਡ ਕੱਟਤਾ, ਹੋ ਗਈ ਰੈਸਟ ਆਪਣੀ ਹੋ ਗਈ। ਹੁਣ ਆਪਾਂ ਨਹਾਉਂਦੇ ਆਂਗੇ, ਚਾਹ ਵੀ ਪੀ ਲਈ। ਚਲ ਮਨੀ ਛੱਡ, ਮੈਂ ਨਹਾ
ਕੋਲੇ।
ਇੱਕ ਮਿੰਟ, ਮੈਂ ਟਾਵਲ ਚੱਕਦੀ ਹਾਂ ਪਹਿਲਾਂ।
ਏਦਾਂ ਏਦਾਂ ਠੀਕ ਹੈ। ਚਲ ਆਪਾਂ ਨੂੰ ਇਹ ਨਹੀਂ ਸਾਰਿਆਂ ਦੀ, ਆਪਾਂ ਨੂੰ ਇੱਕ ਤੋਂ ਕਰ ਦਿੰਦੇ ਪਿਕਚਰ।
ਵੈਸੇ 180 ਤੇ ਸਹੀ ਬਣਦਾ।
ਬਸ ਦੇਖਦੇ ਹਾਂ ਫਿਰ।
ਬਸ।
ਹੂੰ।
ਠੀਕ, ਓਕੇ, ਰੈਡੀ ਪੱਕਾ ਸਾਰਾ ਕੁਝ ਓਕੇ। ਰੈਡੀ। ਰਾਤ ਦੀਆਂ ਬਣੀਆਂ ਨਾ ਗੱਲ।
ਕਿ ਉਹ ਕਿੰਨੀ ਆਕੜ ਕਰਨੀ ਜੀ ਹੈ ਕਿ ਉਹ ਬੁਲਾਉਂਦੀ ਨਹੀਂ ਕਿਸੇ ਨੂੰ ਜਸਪ੍ਰੀਤ।
ਅੱਛਾ, ਤੁਸੀਂ ਸਿੱਧੂ ਬੋਲਦੇ।
Yo guys, welcome back to my video.
ਤਿੰਨ ਵਾਰ ਤਾਂ ਮੈਂ ਵੀ ਇਹਨੂੰ ਮਿਲੀ ਹੈਗੀ ਜੱਸੇ ਤੇ।
ਕਈ ਵਾਰ ਦਿਨ ਕਈ ਵਾਰ ਲੱਖ ਲੱਖ ਕਰ ਦਿੰਦੇ।
ਆਪ ਵੀ ਪਤਾ ਲੱਗਾ।
ਸਾਰੇ ਨੂੰ ਛੱਡ ਰਹੇ ਆ, ਸਾਰੇ
ਸਾਰੇ ਨਾਲ
ਤਾਂ ਹੀ ਗਏ ਸੀਗੇ ਉਹ ਬਿਜ਼ਨਸ ਚਾਈਨਾ ਗਏ ਸੀ ਨਾ ਬਿਜ਼ਨਸ।
ਭਰਾਵਾ ਇੱਧਰ ਕਰ ਲਓ ਜੀ।
ਮੈਂ ਥੱਲੇ ਬੈਠੀ ਹਾਂ, ਮੈਂ ਹਾਂ, ਮੈਂ
ਨੀਚੇ ਬੈਠ।
ਕਿਉਂ?
ਦਰੀ ਹੈ ਨਾ?
ਨਾ ਭਾਬੀ, ਕਾਰਪੇਟ ਲੈ।
ਕੁਰਸੀ ਤੇ ਨਾ ਇਹ ਉੱਪਰ ਉੱਪਰ ਹੈ ਜੀ ਥੱਲੇ। ਪਤਾ ਨਹੀਂ ਕਾ ਪਤਾ ਚਾਈਨਾ ਜਿਹੜੀਆਂ ਬਾਹਾਂ ਜਿਹੜੀਆਂ ਤਾਂ
ਸਟਰੀਟ ਤੇ ਪਿਆ ਸੀ, ਤੁਸੀਂ ਵੀ ਸਟਰੀਟ ਤੇ ਪਏ ਸੀ, ਟਰੰਕ ਤੇ ਚੱਕ ਲਿਆ ਦੂਜਾ ਕੈਮਰਾ ਪਹੁੰਚੇ।
ਪਹਿਲਾਂ ਤਾਂ ਮੈਂ ਕੱਟ ਹੋ ਗਿਆ।
ਅੱਜ ਕਰ ਲੈ, ਅੱਜ ਕਰ ਲਓ, ਟਰੱਕ ਲੈ ਗਏ।
ਲੈ ਉਹ ਖਾ ਲਾ
ਹੁਣ ਇੱਕ ਵਾਰ ਮਾਈਕਰੋ ਕਰ ਦੋ ਭਾਬੀ।
ਕਰਨਾ।
ਹਾਂ, ਕਰ ਦੇ।
ਨਾਰਮਲ ਠੀਕ ਹੈ ਓਏ, ਉਹ ਠੀਕ ਹੈ, ਜ਼ਿਆਦਾ
ਥੱਲੇ ਨੂੰ ਰਜਾ ਦੋ, ਬਾਕੀ ਸਾਰਾ ਟੱਬਰ ਖਾ।
ਮੇਰੀ ਗੱਲ ਥੋੜੀ ਜਿਹੀ।
ਉਹ ਫਿਰ ਭੁੱਖਾ ਮੈਂ ਖਾਈ ਯਾਰ, ਜਿਵੇਂ ਤੈਨੂੰ ਬੋਲਣ ਨਹੀਂ ਕਰਿਆ। ਅਸੀਂ ਨੇ ਮੈਟਰੋ ਨਾਲ ਲੈ ਲਿਆ ਕਰਨੀਆਂ ਉਹਨੇ ਕਾਲੀ ਕਰ ਦਿੱਤੀ, ਪੂਰੀ ਕਰ ਦਿੱਤੀ ਉਹ।
ਤੂੰ ਬੋਲ ਪਿਆ। ਇਹ ਸੌਂਦੀ ਹੈ ਤੇ।
ਤੇ ਸਾਨੂੰ ਟਰੱਕ ਚਾਹੀਦਾ ਹੋਊਗਾ।
ਕੁੜੀਆਂ ਕੁੜੀਆਂ ਪੂਲ ਪਾਰਟੀ। ਦੇਖ ਲਓ ਕਿਹੜੇ ਦਿਨ ਫ੍ਰੀ ਹੋ ਤੁਸੀਂ?
ਪ੍ਰਭ 10 ਦਿਨ ਫ੍ਰੀ ਆ।
ਆਹ ਚ ਪਾਣੀ ਗਰਮ ਹੁੰਦਾ, ਇਹ ਚ ਨਾ ਠੰਡਾ।
ਇੱਥੇ ਅਪਾਰਟਮੈਂਟ ਮਿਲ ਰਿਹਾ ਸੀ।
ਫਿਰ ਤੁਸੀਂ ਕਿਉਂ ਉਹ ਛੱਡਣਾ ਤੁਸੀਂ?
ਬਟ
ਨਹੀਂ, ਤਿਲਕਦਾ ਤਿਲਕਦਾ ਲੈਣਾ ਨਹੀਂ, ਜੇ ਮੂੰਹ ਹੱਥ ਧੋਣੇ ਨੇ ਮੱਥਾ। ਪੈਰ ਧੋਤੇ ਬਿਨਾਂ ਨਹੀਂ ਜਾ ਸਕਦਾ। ਨਹੀਂ, ਸੇਮ ਹੈ, ਸੇਮ ਹੈ। ਜਦੋਂ ਕੇਰਾਂ ਚ ਵੜ ਗਏ ਨਾ, ਫਿਰ ਨਹੀਂ ਪਤਾ ਲੱਗਦਾ।
ਹੁਣ ਚੱਪਲਾਂ ਕਿਵੇਂ ਪਾਉਂਗੀ? ਵੜ ਗਈ ਟੌਰ ਨਾਲ।
ਰੁਕ ਜੂ ਕਿ ਨਹੀਂ? ਕੁੰਡੇ ਪੰਜੇ।
ਉਹ ਕੱਲ ਨੂੰ ਘਰ ਬੜੀ ਬੈਠਾ ਹੋਊਗਾ।
ਹਾਂ, ਮੰਨੇ। ਮੈਨੂੰ ਆਂਡਾ ਰੈਡੀ ਨਾ ਦੇ।
ਹਾਂ ਹਾਂ, ਓਏ ਚਲੋ।
ਉਤਰੇ ਨਹੀਂ ਸੱਚਾ
ਹਾਂ, ਚਲੋ ਯਾਰ।
ਜਦੋਂ ਬੜੇ ਤਰੀਕੇ ਨਾਲ ਲਾ ਰਹੇ।
ਉੱਤੇ ਬਹੁਤ ਹੈ।
ਪਹਿਲਾਂ ਤਾਂ ਤੋਂ ਸਟਾਰਟ ਕਰਨੀ ਚਾਹੀਦੀ ਹੈ।
ਨਹੀਂ, ਜਦੋਂ ਆਪਾਂ ਇੱਥੋਂ ਆਰਡਰ ਕਰਦੇ ਹਾਂ ਨਾ, ਉਹਨਾਂ ਦਾ ਰੇਟ ਦੁੱਗਣਾ ਹੋ ਜਾਂਦਾ। ਇਹ ਚੀਜ਼ ਦਾ ਫਰਕ ਹੈ, ਕਿਉਂਕਿ ਉਹਨਾਂ ਨੂੰ ਇਹ ਵੀ ਹੁੰਦਾ ਕਿ ਬਾਹਰ
ਜਿਹੜਾ ਮੈਂ ਸੁੱਖ ਦੇ ਬਰਥਡੇ ਤੇ ਪਾਇਆ, ਉਹ ਸੂਟ 8000 ਦਾ ਬਣਾ ਕੇ ਦਿੱਤਾ ਉਹਨੇ।
ਐ ਤਾਂ ਭਾਬੀ, ਐ ਤਾਂ ਭਾਬੀ ਕਿਸੇ ਨੂੰ ਪਰਾਂਦੀਆਂ 20 ਰੁਪਏ ਵਾਲੀਆਂ ਚੇਪ ਤੇ ਸੀ ਬਾਈ ਸੋਚ ਵੀ ਲਾਉਂਦਾ।
20 ਰੁਪਏ ਪਰਾਂਦੀ।
ਸਾਨੂੰ 400।
ਹਾਂ।
800 ਦੀਆਂ ਪਰਾਂਦੀਆਂ ਚ ਉੱਤਰ ਟੈਗ ਵੀ ਨਹੀਂ ਲਾਇਆ ਵੀ।
ਉਹ ਬਸ
ਹੋਣਗੇ ਉਹਨੇ ਹੋ ਗਏ ਤੇ ਆਪਣੇ।
ਤੁਹਾਡੇ ਬੱਠਲ ਨੂੰ ਕੀ ਕਹਿੰਦੇ ਆ?
ਬੱਠਲ।
ਤਾਸਲਾ।
ਨਹੀਂ।
ਉਹ ਤਾਂ ਤਾਸਲਾ ਹੀ ਹੁੰਦਾ।
ਇਹ ਕਿੱਥੋਂ ਆਇਆ ਰਾਜਸਥਾਨ ਤੋਂ?
ਨਾ ਪਤਾ ਉਹ ਪਾਣਾ
ਲੋਹੇ ਦਾ ਹੁੰਦਾ।
ਆਪਣੇ ਵਿਆਹ ਚ।
ਮੈਂ ਕੈਮਰਾ ਦੇ ਸਾਹਮਣੇ ਤੇ।
ਕੜਾਈ ਕੜਾਈ।
ਅੱਜ ਆਊ ਵਿਆਹ ਉੱਥੇ
ਹਾਂ, ਕੜਾਈਆ ਤਾਂ ਸਬਜ਼ੀ ਬਣਾਉਣ ਵਾਲਾ ਹੁੰਦਾ ਹੈਗਾ।
ਮੇਰੀ ਗੱਲ ਸੁਣ, ਸਾਰੀ ਗੱਲ ਨਿਬੜ ਗਈ। ਮੈਂ ਤੁਹਾਡੀ ਕੜਾਈ ਚੁੱਪ ਕਰ, ਚੁੱਪ ਕਰ। ਹੁਣ ਗੱਲ ਦੋਵਾਂ ਦੇ ਪਾਸੇ ਹੁਣ ਨਿਬੇੜੂੰਗਾ। ਹੁਣ ਉਹ ਹੁਣ ਕੱਚੇ ਹੋਣਗੇ ਤੁਹਾਡੇ, ਹਨਾ? ਤੁਹਾਡੇ ਕੀ ਕਹਿੰਦੇ ਨੇ? ਕੜਾਈ ਕਹਿੰਦੇ। ਜਦੋਂ ਵਿਆਹ ਜਾਣਾ ਤਾਂ ਕੀ ਚਾੜਦੇ ਨੇ? ਕੜਾਹੀ। ਫਿਰ ਕੜਾਹੀ ਚਾੜਦੇ ਆ ਹਨਾ, ਫਿਰ ਤੁਸੀਂ ਨਾ ਨਾ ਨਾ, ਸੁਣ ਮੇਰੀ ਗੱਲ।
ਸੁਣੋ।
ਚੁੱਪ ਕਰੋ, ਚੁੱਪ। ਓਏ ਯਾਰ, ਸੁਣ ਲਓ ਮੇਰੀ ਹੁਣ, ਸੁਣ ਲਓ।
ਆ ਗੇਟ ਬੰਦ ਕਰਿਓ, ਗੇਟ ਬੰਦ ਕਰ ਦਿਓ।
ਗੱਲ ਇਹ ਹੈ ਕਿ ਨਾ ਲੱਡੂ ਹੁਣ ਉਹ ਚ ਬਣਾਉਂਦੇ ਆ ਕਿ ਜਿਹਦੇ ਵਿੱਚ ਕੱਖ ਆਪਾਂ ਪਾਉਣੇ ਆ ਜਾਂ ਪਾਉਣੇ ਆ। ਗੱਲ ਇਹ ਨਿਬੜੀ ਆ। ਟੋਕਰਾ ਲੱਕੜ ਦਾ ਹੁੰਦਾ, ਲੋ ਲੱਕੜ ਦਾ ਹੁੰਦਾ।
ਬੱਠਲ।
ਤੁਸੀਂ ਜਾਨ ਬਾਹਰ
ਹੈਲੋ।
ਕੱਲੀ ਦੀ ਜਗ੍ਹਾ ਉੱਥੇ ਹੀ ਬਣ ਜਾਂਦੀ ਹੈ।
ਸਾਡੇ ਤਾਂ ਸਾਰੀ ਦਾਲਾਂ ਦਾਲਾਂ ਹੁੰਦੀਆਂ।
ਕਈ ਵਾਰ ਕਹਿੰਦੇ ਖੰਡ ਪਾਠ ਦਾ ਜਾਂਦਾ, ਕਈ ਵਾਰ ਖੰਡ ਪਾਠ ਦਾ ਜਾਂਦਾ। ਮੈਂ
ਸਾਡਾ ਤਾਂ ਮਟਰ ਪਨੀਰ ਵਾਲੀ ਵੀ ਦਾਲ ਹੈ।
ਸਬਜ਼ੀ ਆ, ਫਿਰ ਮੈਂ ਸਬਜ਼ੀ ਕਹਿੰਦਾ, ਮੈਂ ਕਹਿੰਦਾ।
ਤੁਹਾਡੇ ਕੋਲ ਕੜਾਈ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਕੂੜਾ ਡੇਗਦੇ ਨੇ ਹਨਾ, ਜਦੋਂ ਜਿਹਦੇ ਤੁਹਾਡੇ ਵਿਆਹ ਤੇ ਕਹਿੰਦੇ ਉਹ ਖੜ ਜਾ।
ਕੜਾਹੀ।
ਹਾਂ, ਬਰੋ ਕੜਾਹੀ ਹੋਊਗੀ।
ਕੜਾਹੀ, ਕੜਾਹੀ, ਕੜਾਹੀ,
ਕੜਾਹੀ ਤੇ ਕੜਾਹੇ ਦੀ ਹੋਈ ਬਹਿਸ, ਦੇਖੋ ਕਿਹੜਾ ਨੰਬਰ ਲੈ ਕੇ ਜਾਂਦਾ ਹੁਣ ਇਹਨਾਂ ਚੋਂ। ਤੂੰ ਕੜਾਹੀ ਸਰਚ ਕਰ।
ਨਾ ਚਲੋ, ਸਾਰੀ ਗੱਲ ਮੰਨਣ ਨੂੰ ਤਿਆਰ ਆ, ਪਰ ਜਿਹੜੇ ਤੁਸੀਂ ਕਹਿੰਦੇ ਕੜਾਹੀ ਦੇ ਹੈਂਡਲ ਨਹੀਂ ਹੁੰਦੇ, ਤਾਂ ਮੈਂ ਜਮੀ ਸੇ।
ਹਾਂ, ਕੜਾਈ।
ਹਾਂ।
ਓਏ ਪਾਸੇ ਹੈਲੋ, ਇਹ ਹੌਲੀ ਚੀਕ ਸ਼ਗਨ।
ਤੇ ਉਹ ਬੱਠਲ ਨੂੰ ਕਹਿੰਦੇ ਨੇ।
ਮੈਂ ਟੇਬਲ ਮਾਰੂ ਚੱਕ ਕੇ ਦੋਨਾਂ ਨੇ ਹੌਲੀ ਜਿਹੀ ਕਹਿੰਦੇ ਨੇ ਤੂੰ।
ਨਹੀਂ ਕੀ ਕਹਿੰਦਾ?
ਉਹ ਚੱਕ ਟੇਬਲ ਮਾਰੂ।
ਪਰ ਗੋਰਾ ਕੇ ਸਿਰ ਪੱਟ ਤੋਂ ਕੀਤਾ।
ਹਾਂ, ਉਹ ਚੀਕੀ ਉਹਨੂੰ ਉੱਤੇ ਚੀਕ ਚੀਕ ਹੋਊ। ਜੋ ਮਰਜ਼ੀ ਦਾ ਕੂੜਾ ਡੇਗ ਤੇ ਮਰਜ਼ੀ ਦਾ ਠੀਕ ਆ।
ਓਏ ਮੈਂ ਨਾ ਆਕੜ ਦਾ ਨਹੀਂ ਭਾਵੇਂ ਸਮਝ ਆਵੇ ਕੋ ਬੋਲੀ ਜਾਂਦੇ ਆ ਗੋਰੇ ਚ ਐ ਪਤਾ ਲੱਗ ਕੀ ਕਹਿੰਦੇ ਨੇ।
ਉਹ ਤਾਸਲੇ ਵੀ ਦੋ ਹੁੰਦੇ ਨੇ, ਇੱਕ ਵਧੀਆ ਨਾਲ ਉਹ 'ਚ ਕੱਪੜੇ ਧੋਂਦੇ ਨੇ, ਇੱਕ ਮਾੜਾ ਹੁੰਦਾ ਉਹ 'ਚ ਕੂੜਾ ਕਰ।
ਕੁਛ ਹੋਇਆ ਸੀ ਸੱਚੀ ਮੁੱਚੀ?
ਸੱਚੀ ਹੋਇਆ।
ਆ ਸਿੱਧਾ ਕਰਤਾ ਹੈਗਾ ਗਾਣਾ ਜਿਵੇਂ ਕਰ ਦਿੰਦਾ ਵੀਡੀਓ ਬਣਾ।
ਭਾਬੀ ਕਹਿੰਦੀ ਪੱਗ ਬੰਨ੍ਹਦੇ ਹੁੰਦੇ ਸੀ, ਪੱਗ ਬੰਨ੍ਹਦੇ। ਭਾਬੀ ਨੇ ਦੱਸਿਆ ਸੀ।
ਉਹ ਏਡਾ ਕੁਛ ਨਹੀਂ, ਮਤਲਬ ਕਿ ਲਾਈਕ
ਹੈ ਭਾਬੀ ਕਹਿੰਦੀ ਮੇਰਾ ਸੁਪਨਾ ਰਹਿ ਗਿਆ ਕਿ ਬਾਲਾਂ ਜਿਹਾ ਫੇਰ
ਨਾ ਬਾਬੀ ਕਹਿੰਦੀ ਕਿ ਮੈਨੂੰ ਵੀ ਪ੍ਰੈਂਕ ਕਰ ਵੀ ਬਾਲਾਂ ਦੋ ਉਹਦੇ।
ਓ ਮਾਈ ਗॉड, ਆਹ ਬਾਲਾ
ਆ ਸੱਚ ਦਾ ਮੈਂ ਮੰਨ ਲੈਣਾ ਮੈਂ ਨਹੀਂ।
ਪਹਿਲੇ ਦਿਨ ਭਾਬੀ ਕਰੀ ਜਾਵੇ ਸਿਰ ਬਾਈ ਆ ਉਹ ਪਰ ਲੈ ਪੂਰੇ ਉਧਰੋਂ ਉਹਨਾਂ ਬਣਾ ਹੈ ਇਹਦਾ ਨਾਰਮਲ ਹੈ।
ਉਹ ਕੀ ਉਹ ਕਮਰਾ ਉਹ ਕੱਲੇ ਹੁਣ ਬੋਲ ਸਿੱਧਾ ਨਹੀਂ ਕਰੋ ਐਵੇਂ ਕਰੋ।
ਓਏ ਤਰਨਾ, ਉਹ ਦੱਸ ਐ ਨਹੀਂ ਕਰਦੇ ਐ ਦੀ ਜੱਟ ਪਾ ਕੇ।
ਤੂੰ ਮੈਂ ਦੀ ਉਹ ਤੇ ਕਹਿ ਸੁਮਾ ਟਾਕਾ ਸੀ ਦੋ ਏਅਰਪੋਰਟ ਵਾਲੇ ਨੇ ਲੇਕਿਨ ਮੈਂ ਅਸਲੇ ਤੱਕ ਸਮਾਨ ਉਹਨੇ ਬਾਹਰ ਖੜਾ ਗਿਆ। ਉਹ ਫੋਟੋ ਫੋਟੋ ਵਿੱਚ ਬੋਲਦੀ ਸੀ ਵਿਆਹ ਕੌਣ ਹੈ ਕਿ ਤੇਰੀ ਵਾਲੇ ਕਿੱਡ ਜਿਹੜੇ ਕਹਿੰਦੇ ਠੀਕ ਹੈ, ਇਹਨਾਂ ਮੁੰਡੇ ਕੇ ਵਾਲੇ ਬੈਠ ਪਾ ਕਰ ਆ ਕਹਿੰਦੇ ਮੈਨੂੰ ਬੁਲਾਓ, ਮੈਨੂੰ ਬੁਲਾਓ ਮੈਨੂੰ।
ਇਹ
ਚੱਲ ਚੱਲ ਚੰਗਾ।
ਚੰਗਾ ਓਕੇ।
ਕੀ ਕਰਨਾ?
Bye bye.
ਚਾਬੀ।